ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਪਾਸੇ ਅਸੀਂ ਜਦੋਂ ਅੱਜ ਝੰਡਿਆਂ, ਫੋਟੋਆਂ, ਕਿਰਪਾਨਾਂ ਅਤੇ ਬੱਸਾਂ ਦੇ ਸ਼ੀਸ਼ੇ ਭੰਨਣ ਦੇ ਵਿੱਚ ਉਲਝੇ ਹੋਏ ਹਾਂ, ਰੁੱਝੇ ਹੋਏ ਹਾਂ, ਤਾਂ ਦੂਜੇ ਪਾਸੇ ਸਾਡੀਆਂ ਹਾਕਮ ਧਿਰਾਂ ਸਰਕਾਰਾਂ ਚਲਾਉਣ ਦੇ ਨਾਂ ਤੇ ਕੀ ਗੁੱਲ ਖਿਲਾ ਰਹੀਆਂ ਹਨ, ਇਹ ਪਤਾ ਕਰਨ ਦੀ ਸਾਨੂੰ ਵਿਹਲ ਹੀ ਨਹੀਂ ਹੈ। ਆਖਿਰਕਾਰ ਇਹ ਮੁੱਦੇ ਜ਼ਿਆਦਾ ਜ਼ਰੂਰੀ ਹਨ ਜਿਨ੍ਹਾਂ ਵਿੱਚ ਅਸੀਂ ਉਲਝੇ ਹੋਏ ਹਾਂ ਜਾਂ ਕਹੋ ਸਾਲਾਂ ਤੋਂ ਉਲਝਾਏ ਗਏ। ਇੱਕ ਮਹਿਕਮਾ ਜਿਸ ਦੇ ਮੰਤਰੀ ਬਣਨ ਲਈ ਅਕਾਲੀ ਸਰਕਾਰ ਵਿੱਚ ਦਿੱਗਜ ਆਪਸ ਵਿੱਚ ਭਿੜ ਗਏ। ਕਾਂਗਰਸ ਦੀ ਸਰਕਾਰ ਵੇਲੇ ਇਹ ਮਹਿਕਮਾ ਮੁੱਖ ਮੰਤਰੀ ਦੇ ਕੋਲ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅੱਧੇ ਤੋਂ ਵੱਧ ਸਮਾਂ ਬੀਤ ਜਾਣ ਬਾਅਦ ਇਹ ਖੋਜ ਹੋਈ ਕਿ ਜਿਹੜੀਆਂ ਚੀਜ਼ਾਂ ਸਾਰਿਆਂ ਦੀਆਂ ਅੱਖਾਂ ਦੇ ਸਾਹਮਣੇ ਪ੍ਰਤੱਖ ਸੀ ਕਿ ਇੱਕ ਮਹਿਕਮਾ ਜਿਹੜਾ ਹੈ ਹੀ ਨਹੀਂ, ਉਸ ਦੇ ਬਾਰੇ ਖੋਜ ਕੀਤੀ ਗਈ, ਉਹ ਲੱਭਿਆ ਗਿਆ। ਆਖਿਰਕਾਰ ਇੱਕੀ ਫਰਵਰੀ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਬਿਆਨ ਜਾਰੀ ਕਰਕੇ ਇਸ ਗਲਤੀ ਨੂੰ ਮੰਨਿਆ ਕਿ ਪ੍ਰਸ਼ਾਸਨਿਕ ਸੁਧਾਰਾਂ ਦਾ ਇਹ ਮਹਿਕਮਾ ਜੋ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਦਿੱਤਾ ਗਿਆ ਸੀ, ਉਹ ਅੱਜ ਦੀ ਤਰੀਕ ਦੇ ਵਿੱਚ ਹੋਂਦ ਵਿੱਚ ਨਹੀਂ ਹੈ। ਜਿਹੜਾ ਕੁਝ ਇਸ ਬਿਆਨ ਦੇ ਵਿੱਚ ਨਹੀਂ ਕਿਹਾ ਗਿਆ ਉਹ ਇਹ ਸੀ ਕਿ ਇਹ ਮਹਿਕਮਾ ਅਮਲਾ ਤੇ ਪ੍ਰਸ਼ਾਸਕੀ ਸੁਧਾਰ ਵਿਭਾਗ ਦੇ ਇੱਕ ਹਿੱਸੇ ਵਜੋਂ ਸੰਨ ਦੋ ਹਜ਼ਾਰ ਦੇ ਵਿੱਚ ਹੋਂਦ ਵਿੱਚ ਆਇਆ ਸੀ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਇਸ ਮਹਿਕਮੇ ਨੂੰ ਬੰਦ ਕਰ ਦਿੱਤਾ ਗਿਆ ਸੀ। ਇਹ ਨਹੀਂ ਕਿਹਾ ਗਿਆ ਕਿ ਪਿਛਲੇ ਤੇਰਾਂ ਸਾਲਾਂ ਤੋਂ ਇੱਕ ਵੀ ਅਧਿਕਾਰੀ ਜਾਂ ਇੱਕ ਵੀ ਕਰਮਚਾਰੀ ਇਸ ਮਹਿਕਮੇ ਦੇ ਵਿੱਚ ਤਾਇਨਾਤ ਨਹੀਂ ਕੀਤਾ ਗਿਆ। ਇਹ ਵੀ ਨਹੀਂ ਦੱਸਿਆ ਗਿਆ ਕਿ ਜਿਸ ਮੰਤਰੀ ਦਾ ਮਜ਼ਾਕ ਲੋਕਾਂ ਦੇ ਵੱਲੋਂ ਉਡਾਇਆ ਗਿਆ, ਇਹ ਸਿਰਫ ਉਸੇ ਮੰਤਰੀ ਦੀ ਜਿੱਦ ਸੀ ਜਾਂ ਦ੍ਰਿੜਤਾ ਹੀ ਸੀ ਕਿ ਉਹ ਇਸ ਮਹਿਕਮੇ ਸੰਬੰਧੀ ਫਾਈਲਾਂ ਦੀ ਲਗਾਤਾਰ ਮੰਗ ਕਰਦਾ ਰਿਹਾ ਤਾਂ ਕਿ ਉਹ ਕੰਮ ਕਰ ਸਕੇ, ਤੇ ਇਸ ਦੇ ਚਲਦਿਆਂ ਹੀ ਇਹ ਅਹਿਸਾਸ ਸਰਕਾਰ ਨੂੰ ਜਾਂ ਸਰਕਾਰ ਦੇ ਅਧਿਕਾਰੀਆਂ ਨੂੰ ਹੋਇਆ ਕਿ ਇਹ ਮਹਿਕਮਾ ਤਾਂ ਹੁਣ ਐਗਜ਼ਿਸਟ ਹੀ ਨਹੀਂ ਕਰਦਾ, ਇਸ ਮਹਿਕਮੇ ਦੀ ਤਾਂ ਹੋਂਦ ਹੀ ਨਹੀਂ ਹੈ, ਉਸੇ ਵਿਅਕਤੀ ਦਾ ਅਸੀਂ ਮਜ਼ਾਕ ਉਡਾ ਰਹੇ। ਖੈਰ, ਗੱਲ ਸ਼ੁਰੂਆਤ ਤੋਂ ਕਰਦੇ ਹਾਂ, ਅਕਾਲੀ ਸਰਕਾਰ ਦੀ ਗੱਲ ਕਰਦੇ ਹਾਂ। ਸੰਨ ਦੋ ਹਜ਼ਾਰ ਦੀ ਸ਼ੁਰੂਆਤ ਵਿੱਚ ਪ੍ਰਬੰਧਕੀ ਸੁਧਾਰ ਇੱਕ ਵੱਡੇ ਵਿਭਾਗ ਅਮਲਾ ਅਤੇ ਪ੍ਰਸ਼ਾਸਨਿਕ ਸੁਧਾਰ ਦਾ ਹੀ ਇੱਕ ਹਿੱਸਾ ਸੀ। ਦੋ ਹਜ਼ਾਰ ਨੌਂ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਰਾਜ ਪ੍ਰਸ਼ਾਸਨ ਸੁਧਾਰ ਕਮਿਸ਼ਨ ਦਾ ਗਠਨ ਕੀਤਾ। ਪ੍ਰਮੋਦ ਕੁਮਾਰ ਦੀ ਅਗਵਾਈ ਵਿੱਚ ਇਸ ਕਮਿਸ਼ਨ ਦਾ ਗਠਨ ਕੀਤਾ ਗਿਆ। ਪ੍ਰਮੋਦ ਕੁਮਾਰ ਉਸ ਸਮੇਂ Institute of of Development and Communication Chandigarh ਦੇ ਚੇਅਰਮੈਨ ਸੀ।
ਇਸ ਕਮਿਸ਼ਨ ਨੇ ਸੁਝਾਅ ਦਿੱਤਾ ਕਿ ਪ੍ਰਬੰਧਕੀ ਸੁਧਾਰ ਨੂੰ ਬਦਲ ਕੇ ਪ੍ਰਸ਼ਾਸਨ ਸੁਧਾਰ ਜਿਹੜਾ ਹੈ ਕਰ ਦਿੱਤਾ ਜਾਵੇ। ਦੋ ਹਜ਼ਾਰ ਬਾਰਾਂ ਵਿੱਚ ਜਦੋਂ ਅਕਾਲੀ ਭਾਜਪਾ ਸਰਕਾਰ ਦੁਬਾਰਾ ਸੱਤਾ ਵਿੱਚ ਆਉਂਦੀ ਹੈ ਤਾਂ ਇਸ ਸੁਝਾਅ ਨੂੰ ਅਮਲੀ ਜਾਮਾ ਪਹਿਨਾਉਣ ਦੀ ਸ਼ੁਰੂਆਤ ਜਿਹੜੀ ਹੈ ਉਹ ਕਵਾਇਦ ਸ਼ੁਰੂ ਕਰ ਦਿੱਤੀ ਜਾਂਦੀ। ਇਹ ਮਹਿਕਮਾ ਉਦੋਂ ਦੇ ਡਿਪਟੀ ਚੀਫ ਮਿਨਿਸਟਰ ਸੁਖਬੀਰ ਬਾਦਲ ਨੂੰ ਦਿੱਤਾ ਜਾਂਦਾ ਹੈ, ਜਿਨ੍ਹਾਂ ਕੋਲ ਗ੍ਰਹਿ ਮੰਤਰਾਲਾ ਯਾਨੀ ਹੋਮ ministry ਵੀ ਸੀ। ਕੁਝ ਸਮਾਂ ਬੀਤਣ ਤੋਂ ਬਾਅਦ ਮਹਿਕਮੇ ਦਾ ਦਾਇਰਾ ਜਿਹੜਾ ਹੈ ਉਹ ਵਧਣਾ ਸ਼ੁਰੂ ਹੁੰਦਾ ਹੈ, ਉਹ ਦਾਇਰਾ ਫੈਲਣ ਲੱਗ ਜਾਂਦਾ ਹੈ, ਜਿਸ ਦਾ ਨਤੀਜਾ ਇਹ ਹੁੰਦਾ ਹੈ ਕਿ ਸੁਖਬੀਰ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ ਦੇ ਜਵਾਈ ਆਦੇਸ਼ ਪ੍ਰਤਾਪ ਕੈਰੋਂ ਦੇ ਵਿੱਚ ਤਣਾ-ਤਣੀ ਸ਼ੁਰੂ ਹੋ ਜਾਂਦੀ ਹੈ, ਉਹਨਾਂ ਦੇ ਵਿੱਚ ਟਕਰਾਅ ਜਿਹੜਾ ਹੈ ਉਹ ਵਧਣਾ ਸ਼ੁਰੂ ਹੋ ਜਾਂਦਾ ਹੈ। ਉਸ ਸਮੇਂ ਕੈਰੋਂ ਕੋਲ ਜਿਹੜਾ ਮਹਿਕਮਾ ਸੀ ਉਹ ਸੀ Department of Information Technology, I T ਵਿਭਾਗ ਜਿਹੜਾ ਹੈ ਉਸ ਦੇ ਮੰਤਰੀ ਆਦੇਸ਼ ਪ੍ਰਤਾਪ ਕੈਰੋਂ ਸੀ। ਇਹ ਇੱਕ ਕਾਫੀ ਮਲਾਈਦਾਰ ਮਹਿਕਮਾ ਆਪਾਂ ਕਹਿ ਸਕਦੇ ਹਾਂ ਸੀ ਅਤੇ ਕਥਿਤ ਤੌਰ ਤੇ ਸੁਖਬੀਰ ਬਾਦਲ ਦੀ ਅੱਖ ਵੀ ਇਸੇ ਮਹਿਕਮੇ ਤੇ ਸੀ। ਉਹ ਚਾਹੁੰਦਾ ਸੀ ਕਿ ਇਹ ਮਹਿਕਮਾ ਮੇਰੇ ਕੋਲ ਹੋਵੇ, ਲੇਕਿਨ ਪ੍ਰਕਾਸ਼ ਸਿੰਘ ਬਾਦਲ ਇਹ ਚਾਹੁੰਦੇ ਨਹੀਂ ਸੀ ਕਿ ਉਹ ਜਵਾਈ ਤੋਂ ਮਹਿਕਮਾ ਖੋਹ ਕੇ ਆਪਣੇ ਮੁੰਡੇ ਨੂੰ ਦੇ ਦੇਣ ਜਾਂ ਆਪਣੇ ਬੇਟੇ ਨੂੰ ਦੇ ਦੇਣ। ਇਸ ਲਈ ਇੱਕ ਵਿਚਲਾ ਰਾਹ ਜਿਹੜਾ ਹੈ ਉਹ ਤਲਾਸ਼ ਕੀਤਾ ਗਿਆ, ਇੱਕ ਰਾਹ ਲੱਭਿਆ ਗਿਆ, ਇੱਕ ਰਸਤਾ ਲੱਭਿਆ ਗਿਆ। ਇਹ ਬਦਲਾਅ ਕੀਤਾ ਗਿਆ ਕਿ ਜਿਹੜਾ ਈ ਗਵਰਨੈਂਸ ਹੈ ਅਤੇ ਈ ਰਿਫਾਰਮਸ ਨੇ, ਇਹਨਾਂ ਦੋਵਾਂ ਨੂੰ ਪ੍ਰਸ਼ਾਸਨਿਕ ਸੁਧਾਰਾਂ ਦੇ ਵਿਭਾਗ ਦੇ ਹੇਠ ਕਰ ਦਿੱਤਾ ਗਿਆ, ਜਿਸ ਨਾਲ ਜਿਹੜਾ I T ਵਿਭਾਗ ਹੈ ਉਸ ਦਾ ਇੱਕ ਬਹੁਤ ਵੱਡਾ ਹਿੱਸਾ ਚੁੱਪਚਾਪ ਸੁਖਬੀਰ ਦੇ ਕੋਲੇ ਚਲਾ ਗਿਆ, ਉਸ ਦੇ ਜਿਹੜਾ ਅੰਡਰ ਮਹਿਕਮਾ ਸੀ ਉਹਦੇ ਵਿੱਚ ਆ ਗਿਆ। ਇਸ ਮਾਮਲੇ ਵਿੱਚ ਸੁਖਬੀਰ ਅਤੇ ਆਦੇਸ਼ ਪ੍ਰਤਾਪ ਕੈਰੋਂ ਦੇ ਵਿੱਚ ਟਕਰਾਅ ਜਿਹੜਾ ਵਧਿਆ, ਤਣਾਅ ਖੁੱਲ੍ਹ ਕੇ ਬਾਹਰ ਆਇਆ, ਉਹ ਸੀ ਤੀਹ ਨਵੰਬਰ ਦੋ ਹਜ਼ਾਰ ਤੇਰਾਂ ਨੂੰ ਹੋਈ ਇੱਕ ਕੈਬਨਿਟ ਮੀਟਿੰਗ, ਜਿਸ ਦੀ ਅਗਵਾਈ ਪ੍ਰਕਾਸ਼ ਸਿੰਘ ਬਾਦਲ ਕਰ ਰਹੇ ਸੀ ਤੇ ਉਹਨਾਂ ਦੀ ਮੌਜੂਦਗੀ ਵਿੱਚ ਹੀ ਜਿਹੜਾ ਹੈ ਇਹ ਗੁੱਸੇ ਦਾ ਲਾਵਾ ਫੁੱਟਿਆ, ਇਹ ਤਣਾਅ ਖੁੱਲ੍ਹ ਕੇ ਬਾਹਰ ਆਇਆ। ਕਾਰਨ ਬਣਿਆ ਇੱਕ I T I T enabled services ਅਤੇ ਇਲੈਕਟ੍ਰੋਨਿਕ ਡਿਜ਼ਾਈਨ ਇੰਡਸਟਰੀ ਲਈ ਜ਼ਮੀਨ ਆਵੰਟਣ ਦੀ ਪਾਲਿਸੀ ਲਿਆਂਦੀ ਗਈ ਸੀ, ਲੈਂਡ ਐਲੋਕੇਸ਼ਨ ਦੀ ਪਾਲਿਸੀ ਲਿਆਂਦੀ ਗਈ ਸੀ ਹਾਊਸਿੰਗ ਡਿਪਾਰਟਮੈਂਟ ਵੱਲੋਂ, ਪਰ ਇਹ ਹਾਊਸਿੰਗ ਡਿਪਾਰਟਮੈਂਟ ਜਿਹੜਾ ਸੀ ਇਹ ਸੁਖਬੀਰ ਬਾਦਲ ਦੇ ਅੰਡਰ ਸੀ, ਉਸ ਦੇ ਕੰਟਰੋਲ ਦੇ ਵਿੱਚ ਆਉਂਦਾ ਸੀ। ਕੈਰੋਂ ਨੇ ਇਸ ਪਾਲਿਸੀ ਦਾ ਵਿਰੋਧ ਕੀਤਾ ਅਤੇ ਕਿਹਾ ਕਿ ਮੇਰੇ ਨਾਲ ਤਾਂ ਕੋਈ ਵੀ ਸਲਾਹ ਮਸ਼ਵਰਾ ਨਹੀਂ ਕੀਤਾ ਗਿਆ ਹੈ, ਮੇਰੀ ਕੋਈ ਸਲਾਹ ਨਹੀਂ ਲਈ ਗਈ ਹੈ ਤੇ ਜਿਹੜੀ ਇਹ ਪਾਲਿਸੀ ਬਣਾਈ ਗਈ ਹੈ ਇਹ ਵੱਡੀਆਂ I T ਕੰਪਨੀਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਹੀ ਬਣਾਈ ਗਈ ਹੈ। ਪ੍ਰਕਾਸ਼ ਸਿੰਘ ਬਾਦਲ ਚਾਹੁੰਦੇ ਸੀ ਕਿ ਸ਼ਾਂਤੀ ਬਣਾਈ ਰੱਖੀ ਜਾਵੇ, ਇਸ ਲਈ ਉਹਨਾਂ ਨੂੰ ਦਖਲ ਦੇਣਾ ਪਿਆ।
ਜਦੋਂ ਉਹਨਾਂ ਨੇ ਦਖਲ ਦਿੱਤਾ ਤਾਂ ਇਕੱਤੀ ਦਸੰਬਰ ਦੋ ਹਜ਼ਾਰ ਤੇਰਾਂ ਨੂੰ ਐਲੋਕੇਸ਼ਨ ਆਫ ਬਿਜ਼ਨਸ ਰੂਲਸ ਦੀ ਜਿਹੜੀ ਕਮੇਟੀ ਹੁੰਦੀ ਹੈ, ਉਹਨਾਂ ਵੱਲੋਂ ਅੜਤਾਲੀ ਵਿਭਾਗਾਂ ਦੀ ਇੱਕ ਲਿਸਟ ਜਾਰੀ ਕੀਤੀ ਗਈ, ਜਿਸ ਵਿੱਚ ਪ੍ਰਸ਼ਾਸਨ ਸੁਧਾਰ ਤਾਂ ਸੀ ਪਰ ਜਿਹੜੇ ਪ੍ਰਬੰਧਕੀ ਸੁਧਾਰ ਸੀ ਉਸ ਨੂੰ ਗਾਇਬ ਕਰ ਦਿੱਤਾ, ਉਹ ਲਿਸਟ ਦੇ ਵਿੱਚ ਸ਼ਾਮਿਲ ਨਹੀਂ ਸੀ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ, ਉਸ ਸਮੇਂ ਕੀ ਹੋਇਆ ਉਹਦੇ ਨਾਲ ਤੁਹਾਡੀ ਸਾਂਝ ਪਵਾਉਣੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਸੱਤਾ ਬਦਲਦੀ ਹੈ ਤੇ ਸਰਕਾਰ ਕਾਂਗਰਸ ਦੀ ਬਣਦੀ ਹੈ। ਭਾਵੇਂ ਜਿਹੜਾ ਇਹ ਵਿਭਾਗ ਸੀ ਉਹ ਸਰਕਾਰੀ ਸੂਚੀ ਵਿੱਚ ਸ਼ਾਮਿਲ ਨਹੀਂ ਸੀ, ਫਿਰ ਵੀ ਪ੍ਰਬੰਧਕੀ ਸੁਧਾਰਾਂ ਦਾ ਮਹਿਕਮਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਆਪਣੇ ਕੋਲ ਰੱਖਦੇ ਨੇ। ਸਤੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਚੋਣਾਂ ਤੋਂ ਪਹਿਲਾਂ ਫੇਰਬਦਲ ਹੁੰਦੀ ਹੈ, ਸਰਕਾਰ ਬਦਲਦੀ ਹੈ, ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਜਾਂਦਾ ਹੈ, ਉਦੋਂ ਵੀ ਇੱਕ ਮੌਕਾ ਸੀ ਜਦੋਂ ਇਸ ਅਣਗਹਿਲੀ ਦਾ ਪਤਾ ਲਗਾਇਆ ਜਾ ਸਕਦਾ ਸੀ, ਇਸ ਦੇ ਵਿੱਚ ਸੁਧਾਰ ਕੀਤਾ ਜਾ ਸਕਦਾ ਸੀ, ਇਹ ਗਲਤੀ ਸੁਧਾਰੀ ਜਾ ਸਕਦੀ ਸੀ, ਪਰ ਅਜਿਹਾ ਕੁਝ ਨਹੀਂ ਹੋਇਆ। ਕਿਸੇ ਨੂੰ ਵੀ ਇਸ ਗਲਤੀ ਦਾ ਅਹਿਸਾਸ ਨਹੀਂ ਹੁੰਦਾ ਹੈ। ਚੰਨੀ ਇਹ ਮਹਿਕਮਾ ਵਿਜੇ ਇੰਦਰ ਸਿੰਗਲਾ ਨੂੰ ਦੇ ਦਿੰਦੇ ਨੇ, ਉਹਨਾਂ ਨੂੰ ਇਹ ਮੰਤਰੀ ਇਸ ਵਿਭਾਗ ਦਾ ਬਣਾ ਦਿੰਦੇ ਨੇ, ਯਾਨੀ ਕਿ ਇਹ ਵਿਭਾਗ ਵਿਜੇ ਇੰਦਰ ਸਿੰਗਲਾ ਨੂੰ ਅਲਾਟ ਕਰ ਦਿੱਤਾ ਜਾਂਦਾ ਹੈ। ਹੁਣ ਇਹ ਕਹੀਏ ਕਿ ਗਲਤੀ ਵਿਜੇ ਇੰਦਰ ਸਿੰਗਲਾ ਦੀ ਵੀ ਨਹੀਂ ਹੈ, ਕਿਉਂਕਿ ਇੱਕ ਤਾਂ ਉਹਨਾਂ ਕੋਲ ਸਮਾਂ ਬਹੁਤ ਘੱਟ ਸੀ, ਸਰਕਾਰ ਥੋੜ੍ਹੇ ਸਮੇਂ ਲਈ ਬਣੀ ਸੀ। ਦੂਸਰਾ ਕਿ ਉਹਨਾਂ ਕੋਲ ਇੱਕ ਹੋਰ ਬਹੁਤ ਵੱਡਾ ਮਲਾਈਦਾਰ ਵਿਭਾਗ ਸੀ ਜਿਹੜਾ ਹੈ ਪੀ ਡਬਲਿਊ ਡੀ ਦਾ। ਉਹ ਵਿਭਾਗ ਇੰਨਾ ਜ਼ਿਆਦਾ ਲੁਕਰੇਟਿਵ ਸੀ, ਇੰਨਾ ਜ਼ਿਆਦਾ ਮਲਾਈਦਾਰ ਸੀ ਕਿ ਵਿਜੇ ਇੰਦਰ ਸਿੰਗਲਾ ਉਹਦੇ ਵਿੱਚ ਹੀ ਉਲਝੇ ਰਹੇ, ਰੁੱਝੇ ਰਹੇ। ਦੂਸਰੇ ਮਹਿਕਮੇ ਦੀ ਉਹਨਾਂ ਵੱਲੋਂ ਕੋਈ ਜ਼ਿਆਦਾ ਸਾਰ ਨਹੀਂ ਲਈ ਗਈ, ਪੁੱਛ ਪੜਤਾਲ ਨਹੀਂ ਕੀਤੀ ਗਈ ਇੱਕ ਮਹਿਕਮਾ ਕੀ ਹੈ, ਕੌਣ ਇਹਦੇ ਵਿੱਚ ਅਧਿਕਾਰੀ ਨੇ ਜਾਂ ਕੀ ਉਸ ਦਾ ਕੰਮ ਹੁੰਦਾ ਹੈ, ਉਹਨਾਂ ਵੱਲੋਂ ਬਿਲਕੁਲ ਵੀ ਇਸ ਨੂੰ ਅਣਗੌਲਿਆ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਕਿੰਨੇ ਸਾਲ ਕੈਪਟਨ ਅਮਰਿੰਦਰ ਸਿੰਘ ਵੱਲੋਂ ਵੀ ਇਸ ਮਹਿਕਮੇ ਦੀ ਕੋਈ ਸੁਧ ਨਹੀਂ ਲਈ ਗਈ, ਕਿਉਂਕਿ ਉਹ ਤਾਂ ਸੀਤਾਫਲ ਤੇ ਚੀਕੂ ਲੱਭਣ ਦੇ ਵਿੱਚ ਹੀ ਵਿਅਸਤ ਸੀ। ਸਾਰਾ ਸਰਕਾਰੀ ਕੰਮਕਾਜ ਜਿਹੜਾ ਹੈ ਉਹ ਇੱਕ ਆਈ ਏ ਐਸ ਆਫਿਸਰ ਦੇ ਸਪੁਰਦ ਕੀਤਾ ਹੋਇਆ ਸੀ। ਸੁਰੇਸ਼ ਕੁਮਾਰ ਹੀ ਸਾਰੀ ਸਰਕਾਰ ਨੂੰ ਚਲਾ ਰਹੇ ਸੀ। ਕੈਪਟਨ ਸਾਹਿਬ ਆਪਣੀ ਸੱਤਾ ਦਾ ਆਨੰਦ ਉਹ ਮਹਿਲਾਂ ਦੇ ਵਿੱਚ ਮਾਣ ਰਹੇ ਸੀ, ਇਹ ਸਾਰਿਆਂ ਨੂੰ ਪਤਾ ਹੈ। ਖੈਰ, ਦੋ ਹਜ਼ਾਰ ਬਾਈ ਆਉਂਦਾ ਹੈ, ਸਰਕਾਰ ਫਿਰ ਬਦਲਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ। ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਇਹ ਮਹਿਕਮਾ ਇੰਦਰਬੀਰ ਸਿੰਘ ਨਿੱਜਰ ਨੂੰ ਦਿੱਤਾ ਜਾਂਦਾ ਹੈ। ਸੂਤਰ ਦੱਸਦੇ ਨੇ ਕਿ ਉਹਨਾਂ ਵੱਲੋਂ ਕਈ ਵਾਰ ਇਨਕੁਆਇਰੀ ਕੀਤੀ ਗਈ, ਕਈ ਵਾਰ ਪੁੱਛ ਪੜਤਾਲ ਕੀਤੀ ਗਈ ਕਿ ਇਸ ਵਿਭਾਗ ਦਾ ਕੀ ਕੰਮਕਾਜ ਹੈ, ਲੇਕਿਨ ਸ਼ਾਇਦ ਉਹਨਾਂ ਨੂੰ ਜ਼ਿਆਦਾ ਸਮਾਂ ਨਹੀਂ ਮਿਲਿਆ ਜਾਂ ਉਸ ਦੇ ਵਿੱਚ ਕਾਮਯਾਬ ਨਹੀਂ ਹੋਏ। ਫਿਰ ਮਈ ਦੋ ਹਜ਼ਾਰ ਤੇਈ ਦੇ ਵਿੱਚ ਚੇਂਜਸ ਹੁੰਦੀਆਂ ਨੇ, ਉਹਨਾਂ ਤੋਂ ਮੰਤਰਾਲਿਆ ਲਿਆ ਜਾਂਦਾ ਹੈ ਤੇ ਮਹਿਕਮਾ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਆਉਂਦਾ ਹੈ।
ਹੁਣ ਇੱਥੇ ਪੰਜਾਬੀ ਦੀ ਉਹ ਕਹਾਵਤ ਲਾਗੂ ਹੁੰਦੀ ਹੈ, ਉਹ ਕਹਿੰਦੇ ਨੇ ਕਿ ਜਿਹੜਾ ਬੋਲੇ ਉਹੀ ਕੁੰਡਾ ਖੋਲੇ। ਕੁਲਦੀਪ ਧਾਲੀਵਾਲ ਵੱਲੋਂ ਇਹ ਕਹਿ ਲਵੋ ਕਿ ਉਹਨਾਂ ਦੀ ਗਲਤੀ ਸੀ ਕਿ ਉਹਨਾਂ ਕੋਲ ਸ਼ਾਇਦ ਕੋਈ ਹੋਰ ਜ਼ਿਆਦਾ ਵੱਡੇ ਵਿਭਾਗ ਨਹੀਂ ਸੀ, ਪੰਚਾਇਤੀ ਵਿਭਾਗ ਉਹਨਾਂ ਤੋਂ ਲੈ ਲਿਆ ਗਿਆ ਸੀ ਜਾਂ ਐਨ ਆਰ ਆਈ ਮਾਮਲਿਆਂ ਦੇ ਹੀ ਉਹ ਇਕੱਲੇ ਮੰਤਰੀ ਰਹਿ ਗਏ ਸੀ, ਜਾਂ ਇਹ ਕਹਿ ਲਵੋ ਕਿ ਉਹਨਾਂ ਦੀ ਗਲਤੀ ਇਹ ਸੀ ਕਿ ਉਹ ਕੰਮ ਕਰਨਾ ਚਾਹੁੰਦੇ ਸੀ, ਉਹਨਾਂ ਦੀ ਜ਼ਿੱਦ ਸੀ ਕਿ ਜਿਹੜਾ ਵੀ ਕੰਮ ਉਹਨਾਂ ਨੂੰ ਦਿੱਤਾ ਗਿਆ ਹੈ ਉਸ ਨੂੰ ਉਹ ਪੂਰੀ ਤਨਦੇਹੀ ਨਾਲ ਨਿਭਾਉਣ। ਉਹ ਫਾਈਲਾਂ ਮੰਗਦੇ ਰਹੇ, ਉਹ ਕਹਿੰਦੇ ਰਹੇ ਕਿ ਜਿਹੜਾ ਮਹਿਕਮਾ ਮੈਨੂੰ ਦਿੱਤਾ ਹੈ ਇਹਦੀਆਂ ਫਾਈਲਾਂ ਮੇਰੇ ਕੋਲ ਲੈ ਕੇ ਆਓ, ਮੈਂ ਦੇਖਣਾ ਚਾਹੁੰਦਾ ਕਿ ਕੰਮਕਾਜ ਕੀ ਹੈ। ਜਦੋਂ ਉਹ ਅਫਸਰਾਂ ਨੂੰ ਲਗਾਤਾਰ ਇਸ ਦੇ ਬਾਰੇ ਪੁੱਛਦੇ ਰਹੇ ਤਾਂ ਇਸ ਗੱਲ ਦਾ ਅਹਿਸਾਸ ਅਫਸਰਾਂ ਨੂੰ ਹੋਇਆ ਕਿ ਇਹ ਮਹਿਕਮਾ ਬੰਦ ਕਰ ਦਿੱਤਾ ਗਿਆ ਹੈ, ਇਹ ਮਹਿਕਮਾ ਹੁਣ ਐਗਜ਼ਿਸਟ ਨਹੀਂ ਕਰਦਾ। ਹਾਲਾਤ ਇਹ ਨੇ ਕਿ ਅਸੀਂ ਸਾਰਿਆਂ ਨੇ ਕੁਲਦੀਪ ਧਾਲੀਵਾਲ ਦਾ ਹੀ ਮਜ਼ਾਕ ਉਡਾਇਆ, ਉਹਨਾਂ ਨੂੰ ਹੀ ਭੰਡਣਾ ਸ਼ੁਰੂ ਕਰ ਦਿੱਤਾ ਕਿ ਦੇਖੋ ਜੀ ਕਿੰਨੇ ਨਲਾਇਕ ਲੋਕ ਨੇ, ਇਹਨਾਂ ਨੂੰ ਇਹੀ ਨਹੀਂ ਪਤਾ ਲੱਗਿਆ ਕਿ ਕਿਹੜੇ ਵਿਭਾਗ ਦੇ ਇਹ ਮੰਤਰੀ ਨੇ, ਉਹ ਵਿਭਾਗ ਹੈ ਹੀ ਨਹੀਂ। ਪਰ ਕਿਸੇ ਨੇ ਵੀ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਹ ਗਲਤੀ ਇਹਨਾਂ ਤਿੰਨ ਸਾਲਾਂ ਦੀ ਨਹੀਂ ਹੈ, ਇਹ ਗਲਤੀ ਪਿਛਲੇ ਤੇਰਾਂ ਸਾਲਾਂ ਤੋਂ ਲਗਾਤਾਰ ਚੱਲਦੀ ਆ ਰਹੀ ਹੈ ਤੇ ਕਿਸੇ ਨੇ ਵੀ ਇਸ ਦੇ ਉੱਪਰ ਕੋਈ ਧਿਆਨ ਨਹੀਂ ਦਿੱਤਾ। ਧਿਆਨ ਦੇਵੇ ਹੀ ਕਿਵੇਂ? ਸਾਡਾ ਸਾਰਾ ਧਿਆਨ ਤਾਂ ਜਿਹੜਾ ਹੈ ਉਹ ਇਹਨਾਂ ਮਸਲਿਆਂ ਦੇ ਵਿੱਚ ਲੱਗ ਜਾਂਦਾ ਹੈ ਕਿ ਧਰਮ ਨੂੰ ਖਤਰਾ ਹੈ, ਸੂਬੇ ਨੂੰ ਖਤਰਾ ਹੈ, ਪੰਜਾਬ ਦੇ ਖਿਲਾਫ ਸਾਜ਼ਿਸ਼ਾਂ ਹੋ ਰਹੀਆਂ ਨੇ, ਭਿੰਡਰਾਂ ਵਾਲਾ ਸੰਤ ਹੈ ਜਾਂ ਨਹੀਂ ਹੈ, ਉਹਦੇ ਝੰਡੇ ਲੈ ਕੇ ਜਾ ਰਹੇ ਹਾਂ, ਉਸ ਦੀ ਬੇਅਦਬੀ ਹੋ ਗਈ ਜੀ, ਕਿਸੇ ਨੇ ਉਹ ਝੰਡੇ ਦਾ ਨੁਕਸਾਨ ਪਹੁੰਚਾ ਦਿੱਤਾ, ਅਸੀਂ ਬੱਸਾਂ ਦੀਆਂ ਸ਼ੀਸ਼ਿਆਂ ਨੂੰ ਭੰਨ ਕੇ ਦੇਖੋ ਹਿਮਾਚਲੀਆਂ ਤੋਂ ਬਦਲਾ ਲੈ ਲਿਆ, ਹਿਮਾਚਲੀਆਂ ਨੂੰ ਡਰਾ ਦਿੱਤਾ। ਇਹਨਾਂ ਗੱਲਾਂ ਦੇ ਵਿੱਚ ਹੀ ਅਸੀਂ ਮਸਰੂਫ ਰਹਿੰਦੇ ਹਾਂ ਤੇ ਖੁਸ਼ ਰਹਿੰਦੇ ਹਾਂ ਕਿ ਦੇਖੋ ਅਸੀਂ ਕਿੰਨੀ ਚੰਗੀ ਕਾਰਵਾਈ ਪਾਈ ਹੈ। ਜਦੋਂ ਅਸੀਂ ਸ਼ਾਮ ਨੂੰ ਇਹਨਾਂ ਗੱਲਾਂ ਤੋਂ ਬੈਠ ਕੇ ਤਸੱਲੀ ਪ੍ਰਗਟਾ ਰਹੇ ਹੁੰਦੇ ਹਾਂ ਕਿ ਅਸੀਂ ਕਿੰਨਾ ਸੋਹਣਾ ਕੰਮ ਕੀਤਾ, ਅਸੀਂ ਧਰਮ ਦੀ ਰੱਖਿਆ ਕਰ ਲਈ, ਅਸੀਂ ਅੱਜ ਪੰਥ ਨੂੰ ਬਚਾ ਲਿਆ ਜਾਂ ਅਸੀਂ ਅੱਜ ਪੰਜਾਬ ਦਾ ਜਿਹੜਾ ਹੈ ਮਾਣ ਨਾਲ ਸਿਰ ਵਧਾ ਦਿੱਤਾ, ਉਦੋਂ ਇਹ ਜਿਹੜੇ ਲੋਕ ਨੇ, ਜਿਹੜੇ ਸੱਤਾਧਾਰੀ ਨੇ ਜਾਂ ਜਿਹੜੇ ਸਿਆਸਤਦਾਨ ਨੇ, ਪੋਲੀਟੀਸ਼ਨ ਨੇ, ਇਹ ਘਰਾਂ ਦੇ ਵਿੱਚ ਬੈਠ ਕੇ ਸ਼ਾਮ ਨੂੰ ਇਹ ਹਿਸਾਬ ਕਰਦੇ ਨੇ ਕਿ ਅੱਜ ਅਸੀਂ ਕਿੰਨੇ ਕਰੋੜ ਰੁਪਏ ਜਿਹੜੇ ਨੇ ਉਹ ਕਮਾ ਲਏ, ਕਿੰਨਾ ਫਾਇਦਾ ਜਿਹੜਾ ਸਾਡੀ ਪਰਸਨਲ ਵੈਲਥ ਹੈ ਸਾਡੀ, ਅਸੀਂ ਕਿੰਨੇ ਹੋਰ ਅਮੀਰ ਹੋ ਗਏ, ਸਾਡੀ ਜਾਇਦਾਦ ਦੇ ਵਿੱਚ ਕਿੰਨਾ ਵਾਧਾ ਹੋ ਗਿਆ। ਸਾਡੇ ਜਿੰਨੇ ਵੀ ਸਧਾਰਨ ਲੋਕ ਹਨ, ਸਾਡੇ ਦਿਮਾਗਾਂ ਦੇ ਵਿੱਚ ਇਸ ਤਰ੍ਹਾਂ ਦੇ ਮੁੱਦੇ ਨੇ ਜਿਨ੍ਹਾਂ ਨੂੰ ਉਭਾਰਿਆ ਜਾਂਦਾ ਹੈ ਤੇ ਜਿਨ੍ਹਾਂ ਦੇ ਪਿੱਛੇ ਅਸੀਂ ਲੜ ਮਰ ਕੇ ਇੱਕ ਦੂਸਰੇ ਨੂੰ ਗਾਲਾਂ ਕੱਢਦੇ ਹਾਂ, ਸਾਰਾ ਦਿਨ ਬੁਰਾ ਭਲਾ ਕਹਿੰਦੇ ਹਾਂ ਤੇ ਸਾਡਾ ਧਿਆਨ ਜਿਹੜੇ ਅਸਲੀ ਮੁੱਦੇ ਨੇ ਉਹਨਾਂ ਵੱਲ ਕਦੇ ਜਾਂਦਾ ਹੀ ਨਹੀਂ। ਚਾਹੇ ਉਹ ਔਰੰਗਜ਼ੇਬ ਚੰਗਾ ਸੀ ਜਾਂ ਮਾੜਾ ਸੀ, ਜਾਂ ਭਿੰਡਰਾਂ ਵਾਲਾ ਸੰਤ ਸੀ ਜਾਂ ਨਹੀਂ ਸੀ, ਜਾਂ ਇਹ ਵੀ ਹੋ ਸਕਦਾ ਹੈ ਕਿ ਮੇਰੇ ਤੇ ਵੀ ਕੁਝ ਕਮੈਂਟਾਂ ਦੇ ਵਿੱਚ ਬੁਰਾ ਭਲਾ ਕਿਹਾ ਜਾਵੇ ਕਿ ਤੂੰ ਸੰਤ ਕਿਉਂ ਨਹੀਂ ਕਹਿ ਰਿਹਾ, ਇਕੱਲਾ ਭਿੰਡਰਾਂ ਵਾਲਾ ਕਿਉਂ ਕਹਿ ਰਿਹਾ ਹੈ। ਇਹਨਾਂ ਗੱਲਾਂ ਤੇ ਬਹਿਸ ਚੱਲਦੀ ਰਹਿੰਦੀ ਹੈ। ਅਸੀਂ ਖੁਸ਼ ਹੁੰਦੇ ਰਹਿੰਦੇ ਹਾਂ ਕਿ ਦੇਖੋ ਜੀ, ਅਸੀਂ ਕਿੱਡਾ ਵੱਡਾ ਕੰਮ ਕਰ ਦਿੱਤਾ, ਅਸੀਂ ਧਰਮ ਦੀ ਅੱਜ ਰੱਖਿਆ ਕਰ ਲਈ, ਅਸੀਂ ਪੰਥ ਜਿਹੜਾ ਹੈ ਉਹ ਬਚਾ ਲਿਆ ਅੱਜ। ਲੇਕਿਨ ਜਿਹੜੇ ਲਗਾਤਾਰ ਇਸ ਚੀਜ਼ਾਂ ਦੇ ਵੱਲ ਸਾਡਾ ਧਿਆਨ ਲੈ ਕੇ ਜਾਂਦੇ ਨੇ ਜਾਂ ਇਹ ਕਹਿ ਲਈਏ ਕਿ ਧਿਆਨ ਭਟਕਾਉਂਦੇ ਨੇ, ਲਗਾਤਾਰ ਭਟਕਾਉਂਦੇ ਰਹਿੰਦੇ ਨੇ, ਉਹ ਇਹਨਾਂ ਮਸਲਿਆਂ ਦੇ ਬਾਰੇ ਇੱਕ ਮਿੰਟ ਵੀ ਨਹੀਂ ਸੋਚਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਮਸਲੇ ਫਜ਼ੂਲ ਨੇ, ਇਹਨਾਂ ਮਸਲਿਆਂ ਦੇ ਪਿੱਛੋਂ ਕੁਝ ਵੀ ਨਹੀਂ ਨਿਕਲਣਾ। ਲੋਕ ਆਪਸ ਦੇ ਵਿੱਚ ਲੜਨਗੇ, ਮਰਨਗੇ, ਕਟਣਗੇ, ਇੱਕ ਦੂਜੇ ਨੂੰ ਬੁਰਾ ਭਲਾ ਕਹਿ ਕੇ ਸਾਰੀ ਜ਼ਿੰਦਗੀ ਜਿਹੜੀ ਨੇ ਉਹ ਦੁਸ਼ਮਣੀਆਂ ਪਵਾਉਂਦੇ ਰਹਿਣਗੇ। ਕਈਆਂ ਲੋਕਾਂ ਦਾ ਭਵਿੱਖ ਖਰਾਬ ਹੋਏਗਾ, ਕਈਆਂ ਦੇ ਪਰਿਵਾਰ ਜਿਹੜੇ ਨੇ ਉਹ ਉਜੜ ਜਾਣਗੇ, ਲੇਕਿਨ ਇਹਨਾਂ ਨੂੰ ਕੋਈ ਫਰਕ ਨਹੀਂ ਪਏਗਾ, ਕਿਉਂਕਿ ਜਿਹੜੇ ਸਵਾਲ ਸਾਨੂੰ ਪੁੱਛਣੇ ਚਾਹੀਦੇ ਨੇ, ਜਿਹੜੇ ਸਵਾਲ ਸਾਡੇ ਲਈ ਜ਼ਰੂਰੀ ਨੇ, ਇੰਪੋਰਟੈਂਟ ਨੇ, ਉਹ ਸਵਾਲਾਂ ਵੱਲ ਸਾਡਾ ਧਿਆਨ ਹੀ ਨਹੀਂ ਜਾਏਗਾ। ਅਸੀਂ ਸਿਰਫ ਇਹਨਾਂ ਮਸਲਿਆਂ ਦੇ ਵਿੱਚ ਉਲਝੇ ਰਹਾਂਗੇ ਜਿਨ੍ਹਾਂ ਦੇ ਉੱਪਰ ਨਾ ਤਾਂ ਸਾਡਾ ਕੋਈ ਕੰਟਰੋਲ ਹੈ, ਨਾ ਹੀ ਉਹਨਾਂ ਮਸਲਿਆਂ ਦਾ ਸਾਡੀ ਜ਼ਿੰਦਗੀ ਦੇ ਉੱਤੇ ਕੋਈ ਸਿੱਧਾ ਅਸਰ ਜਿਹੜਾ ਪੈਣਾ ਹੈ। ਇੱਕ ਪਾਸੇ ਆਪਾਂ ਇਹ ਕਹਿੰਦੇ ਹਾਂ ਕਿ ਅਸੀਂ ਰੱਬ ਤੋਂ ਇੱਕ ਇੱਕ ਸਾਹ ਜਿਹੜਾ ਹੈ ਉਹ ਉਧਾਰਾ ਮੰਗਦੇ ਹਾਂ ਜਾਂ ਉਸ ਤੋਂ ਮੰਗ ਕੇ ਅਸੀਂ ਆਪਣਾ ਜੀਵਨ ਜਿਹੜਾ ਬਤੀਤ ਕਰ ਰਹੇ ਹਾਂ। ਦੂਜੇ ਪਾਸੇ ਅਸੀਂ ਇਸ ਗੱਲ ਦੇ ਉੱਤੇ ਮਾਣ ਪ੍ਰਗਟ ਕਰਦੇ ਹਾਂ ਕਿ ਦੇਖੋ ਜੀ, ਅਸੀਂ ਧਰਮ ਬਚਾ ਲਿਆ, ਅਸੀਂ ਐਡੇ ਵੱਡੇ ਹੋ ਗਏ ਕਿ ਅਸੀਂ ਉਸ ਰੱਬ ਨੂੰ ਜਾਂ ਉਸ ਗੁਰੂ ਨੂੰ, ਉਸ ਦੀ ਰੱਖਿਆ ਅਸੀਂ ਕਰ ਰਹੇ ਹਾਂ। ਐਡਾ ਵੱਡਾ ਭਰਮ ਜਿਹੜਾ ਹੈ ਉਹ ਅਸੀਂ ਪਾਲ ਕੇ ਜਿਉ ਰਹੇ ਹਾਂ। ਅਸੀਂ ਜਿਹੜੀਆਂ ਗੱਲਾਂ ਪੁੱਛਣੀਆਂ ਚਾਹੀਦੀਆਂ ਨੇ, ਜਿਹੜੀਆਂ ਗੱਲਾਂ ਦੇ ਉੱਤੇ ਚਰਚਾ ਕਰਨੀ ਚਾਹੀਦੀ ਹੈ, ਉਸ ਨੂੰ ਬੋਰਿੰਗ ਕਹਿ ਕੇ ਜਿਹੜਾ ਉਹ ਦਰਕਿਨਾਰ ਕਰ ਦਿੰਦੇ ਹਾਂ ਕਿ ਯਾਰ ਇਸ ਗੱਲ ਦੇ ਵਿੱਚੋਂ ਸਵਾਦ ਨਹੀਂ ਆਇਆ, ਮਜ਼ਾ ਨਹੀਂ ਆਇਆ। ਗੱਲ ਕਿਸੇ ਨੇ ਕਿਸ ਨੂੰ ਕੁੱਟਿਆ, ਕਿਸੇ ਨੇ ਕਿਸ ਦੇ ਸ਼ੀਸ਼ੇ ਭੰਨ ਦਿੱਤੇ, ਕਿਸੇ ਨੇ ਕਿਸੇ ਨੂੰ ਅੱਗ ਲਾ ਦਿੱਤੀ, ਨੁਕਸਾਨ ਕਰ ਦਿੱਤਾ, ਕਿੱਥੇ ਗੋਲੀ ਚੱਲੀ, ਇਹਨਾਂ ਗੱਲਾਂ ਦੇ ਉੱਪਰ ਹੀ ਸਾਰੀ ਦੀ ਸਾਰਾ ਜਿਹੜੀ ਚਰਚਾ ਹੈ ਉਹ ਕੇਂਦਰਿਤ ਹੁੰਦੀ ਹੈ। ਜਿਹੜੇ ਸਵਾਲ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਇੰਪੈਕਟ ਕਰਦੇ ਨੇ ਕਿ ਸੱਤਾ ਦੇ ਵਿੱਚ ਬੈਠੇ ਲੋਕ ਜਿਨ੍ਹਾਂ ਦਾ ਕੰਮ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਸਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਣ, ਉਹ ਆਪਣਾ ਕੰਮ ਕਰ ਰਹੇ ਨੇ ਜਾਂ ਨਹੀਂ ਕਰ ਰਹੇ, ਇਸ ਦੇ ਬਾਰੇ ਅਸੀਂ ਸਵਾਲ ਵੀ ਨਹੀਂ ਪੁੱਛਦੇ। ਅਸੀਂ ਉਸ ਉਹਨਾਂ ਕੋਸ਼ਿਸ਼ਾਂ ਨੂੰ ਵੀ ਨਹੀਂ ਸਮਝਦੇ ਕਿ ਇਹ ਕੋਸ਼ਿਸ਼ਾਂ ਕੌਣ ਕਰ ਰਿਹਾ ਹੈ, ਕੋਈ ਚੰਗੇ ਪਾਸੇ ਵੱਲ ਕਰ ਰਿਹਾ ਹੈ ਜਾਂ ਕੌਣ ਹੈ ਜਿਹੜਾ ਇੰਨਾ ਲਾਪਰਵਾਹ ਸੀ ਕਿ ਤੇਰਾਂ ਸਾਲ ਇਸ ਦਾ ਪਤਾ ਹੀ ਨਹੀਂ ਚੱਲ ਸਕਿਆ ਕਿ ਜਿਹੜਾ ਮਹਿਕਮੇ ਦੇ ਲੋਕ ਮੰਤਰੀ ਬਣਦੇ ਰਹੇ, ਮੁੱਖ ਮੰਤਰੀ ਬਣਦੇ ਰਹੇ, ਜਾਂ ਜਿਹੜੀਆਂ ਮਲਾਈਆਂ ਦੇ ਪਿੱਛੇ ਰਿਸ਼ਤੇਦਾਰ ਆਪਸ ਦੇ ਵਿੱਚ ਭਿੜਦੇ ਰਹੇ, ਜਿਵੇਂ ਅੱਜ ਵੀ ਭਿੜ ਰਹੇ ਨੇ। ਜੀਜਾ ਸਾਲਾ ਅੱਜ ਵੀ ਲੜ ਰਹੇ ਨੇ, ਜੀਜਾ ਸਾਲਾ ਪਹਿਲਾਂ ਵੀ ਲੜੇ ਸੀ, ਫਰਕ ਸਿਰਫ ਇਹ ਹੈ ਕਿ ਜਿਹੜਾ ਅੱਜ ਜੀਜਾ ਹੈ ਉਹ ਉਸ ਸਮੇਂ ਸਾਲਾ ਹੁੰਦਾ ਸੀ। ਇੰਨੀਆਂ ਕੁ ਚੀਜ਼ਾਂ ਹੀ ਬਦਲੀਆਂ ਨੇ। ਬਾਕੀ ਜਿਹੜਾ ਵੰਡ ਹੈ ਸੱਤਾ ਦੀ, ਚੌਧਰ ਦੀ, ਜਾਇਦਾਦਾਂ ਦੀ, ਰਿਸੋਰਸਿਸ ਦੀ, ਪੈਸਿਆਂ ਦੀ, ਉਹ ਉਵੇਂ ਹੀ ਲਗਾਤਾਰ ਜਾਰੀ ਹੈ। ਅਸੀਂ ਜਿਹੜੇ ਲੋਕ ਹਾਂ, ਜਿਹੜੀ ਜਨਤਾ ਹੈ, ਉਹ ਫਜ਼ੂਲ ਦੇ ਸਵਾਲਾਂ ਦੇ ਵਿੱਚ, ਫਜ਼ੂਲ ਦੀਆਂ ਗੱਲਾਂ ਦੇ ਵਿੱਚ ਇੱਕ ਦੂਜੇ ਨੂੰ ਬੁਰਾ ਭਲਾ ਕਹਿ ਕੇ ਆਪਣੇ ਆਪ ਨੂੰ ਮਾਣ ਮੱਤਾ ਮਹਿਸੂਸ ਕਰੀ ਜਾ ਰਹੇ ਹਾਂ ਤੇ ਉੱਧਰ ਸੱਤਾਧਾਰੀ ਘੁੱਗ ਵਸ ਰਹੇ ਨੇ, ਚੁੱਪਚਾਪ ਆਪਣੀ ਇਸ ਫੈਲਾਈ ਹੋਈ ਸਿਆਸਤ ਦਾ ਆਨੰਦ ਮਾਣ ਰਹੇ ਨੇ। ਖੈਰ, ਸਾਡਾ ਕੰਮ ਹੈ ਅਸੀਂ ਰੈਲੇਵੈਂਟ ਸਵਾਲ ਪੁੱਛਣੇ ਨੇ, ਖੜ੍ਹੇ ਕਰਨੇ ਨੇ ਤੇ ਅਸੀਂ ਇਸੇ ਤਰੀਕੇ ਨਾਲ ਇਸ ਉਮੀਦ ਦੇ ਵਿੱਚ ਕਿ ਸਾਡੇ ਸਵਾਲ ਸ਼ਾਇਦ ਕਦੇ ਕਿਸੇ ਚਰਚਾ ਦਾ ਵਿਸ਼ਾ ਬਣਨਗੇ, ਇਹ ਸਵਾਲ ਪੁੱਛਦੇ ਰਹਾਂਗੇ। ਉਦੋਂ ਤੱਕ ਤੁਹਾਡੇ ਸਾਥ ਲਈ ਧੰਨਵਾਦ ਦਿੰਦੇ ਹਾਂ। ਧੰਨਵਾਦ।